ਸਾਡੇ ਨਾਲ ਨੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੀ ਬਹੁਤ ਹੀ ਸਨਮਾਨਯੋਗ ਸ਼ਖਸੀਅਤ ਡਾਕਟਰ ਰਵਿੰਦਰਪਾਲ ਸ਼ਰਮਾ ਜੀ, ਜੋ ਘਡਾਣੀ ਪਿੰਡ ਨਾਲ ਸੰਬੰਧਿਤ ਨੇ। ਡਾਕਟਰ ਸ਼ਰਮਾ ਜੀ ਪਿਛਲੇ 35 ਸਾਲ ਤੋਂ ਜੋ ਪੰਜਾਬ ਦੀ ਸਿਆਸਤ ਵਿੱਚ ਯੋਗਦਾਨ ਪਾ ਰਹੇ ਨੇ ਅਤੇ ਵੱਖ-ਵੱਖ ਪਾਰਟੀਆਂ ਵਿੱਚ ਰਹਿੰਦੇ ਹੋਏ ਇਹਨਾਂ ਨੇ ਲੋਕ ਭਲਾਈ ਦੇ ਕਾਰਜਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਇਆ। ਇਹਨਾਂ ਨੇ ਜ਼ਿਆਦਾਤਰ ਸਮਾਂ ਕਾਂਗਰਸ ਪਾਰਟੀ ਵਿੱਚ ਆਪਣੀਆਂ ਸੇਵਾਵਾਂ ਦਿੱਤੀਆਂ। ਉਸ ਤੋਂ ਬਾਅਦ ਇਹ ਆਮ ਆਦਮੀ ਪਾਰਟੀ ਵੱਲ ਇਹਨਾਂ ਨੇ ਕਿਨਾਰਾ ਕਰ ਲਿਆ ਅਤੇ ਇਹਨਾਂ ਦਾ ਜੋ ਸਿਆਸੀ ਸਫ਼ਰ ਆ ਕਿੱਦਾਂ ਦਾ ਰਿਹਾ, ਆਓ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਆਪ ਜੀ ਦਾ Hak Sach di Awaz ਚੈਨਲ ਦੇ ਉੱਪਰ ਸਵਾਗਤ ਹੈ। ਜਿਸ ਤਰ੍ਹਾਂ ਕਿ ਆਪਾਂ ਗੱਲਬਾਤ ਕਰਦੇ ਹਾਂ ਕਿ ਤੁਸੀਂ ਪਿਛਲੇ 35 ਸਾਲ ਤੋਂ ਪੰਜਾਬ ਦੀ ਸਿਆਸਤ ਦੇ ਵਿੱਚ ਸਰਗਰਮ ਹੋ ਅਤੇ ਵੱਖ-ਵੱਖ ਪਾਰਟੀਆਂ ਵਿੱਚ ਤੁਸੀਂ ਲੋਕ ਭਲਾਈ ਦੇ ਕਾਰਜਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਇਆ, ਅਤੇ ਥੋੜ੍ਹਾ ਜਿਹਾ ਆਪਣੇ ਸਿਆਸੀ ਜੀਵਨ ਬਾਰੇ ਜਾਣਕਾਰੀ ਦਿਓ।
ਮੈਂ doctor Ravinderpal Sharma, Ghudani Kalan, All India Vice Chairman Human Rights ਅਤੇ ਆਮ ਪਾਰਟੀ ਦਾ ਵਰਕਰ ਘੁਡਾਣੀ ਕਲਾਂ ਅਤੇ ਆਪਣਾ ਪੈਲ ਹਲਕੇ ਤੋਂ ਫਿਜ਼ੀਕਲ ਵੈਲਫੇਅਰ ਸੁਸਾਇਟੀ ਦਾ ਪ੍ਰੈਜ਼ੀਡੈਂਟ ਵੀ ਹਾਂ ਜੀ ਮੈਂ ਪੈਲ ਹਲਕੇ ਤੋਂ। ਮੈਂ ਜੀ ਤੁਹਾਡੇ ਪਹਿਲਾਂ ਤਾਂ ਮੀਡੀਆ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਥੇ ਸਾਡੀ ਆਵਾਜ਼ ਚੱਕਣੀ ਹੈ, ਦੇਸ਼ ਔਰ ਵਿਦੇਸ਼ ਪਹੁੰਚਾਉਣੀ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਗੁਰਦੀਪ ਜੀ ਦਾ, ਜਿਨ੍ਹਾਂ ਨੇ ਸਾਡੀ ਆ ਕੇ ਇੱਥੇ ਗੱਲ ਸੁਣੀ। ਮੈਂ ਜੀ ਬਹੁਤ ਲੰਬਾ ਸਫ਼ਰ ਮੇਰਾ ਕਾਂਗਰਸ ਪਾਰਟੀ ਨਾਲ ਰਿਹਾ। ਸੀਐਮ ਬੇਅੰਤ ਸਿੰਘ ਜੀ ਪਰਿਵਾਰ ਨਾਲ ਮੇਰੇ ਇੱਕ ਬੜੇ ਪੁਰਾਣੇ ਰਿਸ਼ਤੇ ਰਹੇ ਨੇ ਔਰ ਇਹ ਜਿਹੜਾ ਪਰਿਵਾਰ ਹੈ ਬਹੁਤ ਸ਼ਹੀਦ ਆਜ਼ਮ ਸਿੰਘ ਦਾ ਪਰਿਵਾਰ ਹੈ। ਮੇਰੇ ਤੇਜ ਪ੍ਰਕਾਸ਼ ਸਿੰਘ ਕੋਟਲੀ ਸਾਹਿਬ ਨਾਲ, ਟਰਾਂਸਪੋਰਟ ਮਿਨਿਸਟਰ ਸਾਹਿਬ ਨਾਲ ਅਤੇ ਗੁਰਕੀਰਤ ਸਿੰਘ ਕੋਟਲੀ ਨਾਲ ਬੜੇ ਮੇਰੇ ਘਰੇਲੂ ਸੰਬੰਧ ਰਹੇ ਨੇ ਅਤੇ ਇਹਨਾਂ ਦਾ ਸਾਡੇ 'ਤੇ ਛਤਰ ਛਾਈ ਬਹੁਤ ਰਹੀ ਹੈ। ਇਹਨਾਂ ਨੇ ਸਾਡੇ ਕੰਮ ਵੀ ਬਹੁਤ ਕੀਤੇ ਨੇ, ਵਧੀਆ ਢੰਗ ਦੇ ਕੀਤੇ ਨੇ, ਬੜਾ ਮਾਣ ਸਨਮਾਨ ਵੀ ਦਿੱਤਾ ਹੈ। ਛੱਡਣ ਦਾ ਕਾਰਨ ਕੀ ਹੋਇਆ ਜੀ ਮੇਰਾ, ਇਹਦੇ 'ਚ ਕੁਛ ਬੰਦੇ ਜੁਆਇਨ ਕਰਕੇ ਗੈਰ ਪਾਰਟੀਆਂ ਤੋਂ ਆ ਕੇ, ਇਹ ਆਉਣ ਤੋਂ ਬਾਅਦ ਜੀ ਮੇਰਾ ਮਨ, ਸਾਡੀ ਤੂੰ ਤੂੰ ਮੈਂ ਮੈਂ ਨਹੀਂ ਹੋਈ, ਸਿਰਫ ਆਪਣੇ ਤੌਰ 'ਤੇ ਕਿਨਾਰਾ ਮੈਂ ਪਾਰਟੀ ਦਾ ਕਰ ਲਿਆ। ਉਸ ਤੋਂ ਬਾਅਦ ਲੰਬਾ ਸਫ਼ਰ ਅਸੀਂ ਸੇਵਾ ਕੀਤੀ ਕਾਂਗਰਸ ਪਾਰਟੀ, ਨਿਰਪੱਖ ਹੋ ਕੇ। ਸਾਡਾ ਬੇਅੰਤ ਪਰਿਵਾਰ ਨਾਲ ਬੜਾ ਸਾਂਝ ਬੜੀ ਰਹੀ ਹੈ, ਬੜੀ ਪੁਰਾਣੇ ਰਿਸ਼ਤੇ ਰਹੇ ਨੇ। ਇਸ ਕਰਕੇ ਬੜਾ ਸਾਊ ਔਰ ਸ਼ਰੀਫ ਪਰਿਵਾਰ ਦਾ ਤੇਜ ਪ੍ਰਕਾਸ਼ ਸਾਡੇ ਹੈਗੇ ਨੇ। ਇਸ ਕਰਕੇ ਕੁਛ ਬੰਦੇ ਵਿੱਚ ਆ ਵੜੇ ਤੀ, ਉਹਨਾਂ ਕਰਕੇ ਮੈਨੂੰ ਕਿਨਾਰਾ ਕਰਨਾ ਪਿਆ।
ਹਾਂਜੀ ਡਾਕਟਰ ਸਾਹਿਬ, ਪਿੰਡਾਂ ਦੇ ਵਿੱਚ ਆਮ ਖੁੰਡ ਚਰਚਾ ਹੁੰਦੀ ਆ ਕਿ ਜਿੰਨਾ ਸਮਾਂ ਡਾਕਟਰ ਰਵਿੰਦਰਪਾਲ ਨੇ ਕਾਂਗਰਸ ਪਾਰਟੀ ਲਈ ਆਪਣੀਆਂ ਸੇਵਾਵਾਂ ਦਿੱਤੀਆਂ ਨੇ ਅਤੇ ਬਹੁਤ ਹੀ ਸ਼ਲਾਘਾਯੋਗ ਸੇਵਾਵਾਂ ਨੇ। ਜਿਸ ਤਰ੍ਹਾਂ ਤੁਸੀਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਪਾਰਟੀ ਨਾਲ ਜਿੱਥੇ ਜੋੜਿਆ, ਉੱਥੇ ਲੋਕ ਭਲਾਈ ਦੇ ਜੋ ਕਾਰਜ ਨੇ, ਜਿਸ ਤਰ੍ਹਾਂ ਕਿ ਪਿੰਡਾਂ ਦੇ ਵਿੱਚ ਜੋ ਕੈਂਪ ਨੇ, ਮੁਫਤ ਫ੍ਰੀ ਮੈਡੀਕਲ ਕੈਂਪ ਤੁਸੀਂ ਔਰਗਨਾਈਜ਼ ਕਰਦੇ ਰਹੇ ਹੋ। ਡਾਕਟਰਾਂ ਦੀ ਟੀਮਾਂ ਲਿਆ ਕੇ ਤੁਸੀਂ ਖੁਦ ਜੋ ਲੋੜਵੰਦ ਸੀ ਉਹਨਾਂ ਦੇ ਚੈੱਕਅਪ ਕਰਕੇ ਉਹਨਾਂ ਨੂੰ ਫ੍ਰੀ ਦਵਾਈਆਂ ਕਰਾ ਕੇ ਦੇ ਕੇ ਉਹਨਾਂ ਦੇ ਆਪਰੇਸ਼ਨ ਤੱਕ ਤੁਸੀਂ ਕਰਵਾਉਂਦੇ ਰਹੇ ਹੋ।
ਤੇ ਕੀ ਕਾਰਨ ਮਤਲਬ ਬਣਿਆ ਕਿ ਕਾਂਗਰਸ ਪਾਰਟੀ ਨੇ ਤੁਹਾਡੀਆਂ ਸੇਵਾਵਾਂ ਦਾ ਜੋ ਮੁੱਲ ਤਾਰਨਾ ਚਾਹੀਦਾ ਸੀ, ਉਹ ਮੁੱਲ ਨਹੀਂ ਤਾਰਿਆ?
ਦੇਖੋ ਜੀ, ਕੁਛ ਬੰਦੇ ਐਸੇ ਆ ਵੜੇ ਸੀ ਲੀਡਰਸ਼ਿਪ ਨਵੇਂ, ਉਹ ਸਾਨੂੰ ਪੁਰਾਣੇ ਬੰਦਿਆਂ ਨੂੰ ਚੰਗਾ ਨਹੀਂ ਸਮਝਦੇ ਸੀ। ਇਸ ਕਰਕੇ ਜੀ ਮੈਂ ਆਮ ਪਾਰਟੀ ਦੇ ਵਿੱਚ ਆਇਆ। ਆਮ ਪਾਰਟੀ ਦੇ ਵਿੱਚ ਆ ਕੇ ਅਸੀਂ ਦਿਨ ਔਰ ਰਾਤ ਮਦਦ ਕੀਤੀ। ਸੀਐਮ ਭਗਵੰਤ ਮਾਨ ਜੀ ਨਾਲ ਅਸੀਂ ਜੁੜੇ, ਕੇਜਰੀਵਾਲ ਦੀ ਸੋਚ 'ਤੇ ਜੁੜੇ। ਉਸ ਤੋਂ ਬਾਅਦ ਜੀ ਅਸੀਂ ਦਿਨ ਔਰ ਰਾਤ ਇਲੈਕਸ਼ਨ ਦੇ ਵਿੱਚ ਕੀਤੀ, ਜਿਨ੍ਹਾਂ ਦੇ ਰਾਤ ਨੂੰ ਪੋਸਟਰ ਵੀ ਲਾਏ, ਲੋਕਾਂ ਦੇ ਘਰਾਂ ਦੇ ਦਰਵਾਜ਼ੇ ਵੀ ਖੜਕਾਏ। ਸਾਡੀ ਇਲੈਕਸ਼ਨ ਦੇ ਵਿੱਚ ਸਾਨੂੰ ਸੀਐਮ ਸਾਹਿਬ ਨੇ ਕੈਂਡੀਡੇਟ ਭੇਜਿਆ ਮਨਜਿੰਦਰ ਸਿੰਘ ਗਿਆਸਪੁਰਾ ਸਾਹਿਬ ਨੂੰ। ਗਿਆਸਪੁਰਾ ਸਾਹਿਬ ਨੂੰ ਅਸੀਂ ਦਿਨ ਔਰ ਰਾਤ ਤਨ, ਮਨ ਔਰ ਧਨ ਨਾਲ ਅਸੀਂ ਜਿਤਾਇਆ। ਜਿਤਾ ਕੇ ਇਹਨੂੰ ਵੋਟਾਂ ਪਵਾਈਆਂ ਅਤੇ ਐਮਐਲਏ ਇਹਨਾਂ ਨੂੰ ਬਣਾਇਆ। ਬਣਾਉਣ ਤੋਂ ਬਾਅਦ ਇਹਦੇ ਜੀ ਸਾਡੇ ਪਿੰਡ ਦੇ ਵਿੱਚ ਕੁਛ ਝਗੜਾ ਸੀ, ਤੂੰ ਤੂੰ ਮੈਂ ਮੈਂ ਹੋਈ ਪਿੰਡ ਦੇ ਅੰਦਰ।
ਹਾਂਜੀ।
ਅਤੇ ਜੀ ਮੈਂ ਉਹਦੇ ਸੰਬੰਧ ਦੇ ਵਿੱਚ, 14 ਸਾਲ ਦਾ ਬੱਚਾ ਜੀ, ਦਲਿਤ ਪਰਿਵਾਰ ਨਾਲ ਸੰਬੰਧ ਰੱਖਦਾ ਸੀ, ਉਹ ਜੀ ਥਾਣੇ 'ਚ ਗਿਆ।
ਹਾਂਜੀ।
ਥਾਣੇ 'ਚ ਮੈਂ ਉਹਦੇ ਨਾਲ ਜਾ ਕੇ ਐਜ਼ ਤੌਰ 'ਤੇ, ਸਮਾਜ ਸੇਵਕ ਤੌਰ 'ਤੇ ਮੈਂ ਇਹਨੂੰ ਐਸਐਚਓ ਸਾਹਿਬ ਨੂੰ ਮਿਲਿਆ। ਮੈਂ ਸਰ, ਇਸ ਤਰ੍ਹਾਂ ਦੀ ਗੱਲ ਹੈ ਵੀ ਦੇਖੋ, ਇਹਦੇ ਨਾਲ ਧੱਕਾ ਹੋ ਰਿਹਾ, ਇਹਨਾਂ ਦਾ ਕੰਪਰੋਮਾਈਜ਼ ਕਰਾਇਆ ਜਾਵੇ। ਉਸ ਤੋਂ ਬਾਅਦ ਜੀ ਐਮਐਲਏ ਸਾਹਿਬ ਮਨਜਿੰਦਰ ਸਿੰਘ ਗਿਆਸਪੁਰਾ ਸਾਹਿਬ ਦਾ ਅਤੇ ਇਹਦੇ ਜੀਜਾ ਜੀ ਦਾ ਗਿਆਨ ਸਿੰਘ ਜੀ ਦਾ ਦਫ਼ਤਰੋਂ ਫੋਨ ਆਇਆ ਵੀ ਸ਼ਰਮਾ ਕੋਈ ਇੰਟਰਫੇਅਰ ਕਰਦਾ ਹੈ ਇਹਨਾਂ ਦੇ ਅੰਦਰ, ਤਾਂ ਉਹਨਾਂ ਨੂੰ ਅਰੈਸਟ ਕੀਤਾ ਜਾਵੇ, ਉਹ ਫੜਿਆ ਜਾਵੇ, ਉਹਦਾ ਪਰਚਾ ਦਰਜ ਕੀਤਾ ਜਾਵੇ। ਅਤੇ ਉਸ ਤੋਂ ਬਾਅਦ ਜੀ ਮੈਂ ਜੀ ਸਿਰਫ ਆਹੀ ਕਹਿ ਐਸਐਚਓ ਸਾਹਿਬ ਵਿਨੋਦ ਸੀ ਉਸ ਟਾਈਮ ਜੀ। ਮੈਂ ਕਿਹਾ ਜੀ ਦੇਖੋ ਜੀ, ਇਹਦਾ ਕੰਪਰੋਮਾਈਜ਼ ਕਰ। ਮੈਨੂੰ ਕਹਿੰਦੇ ਤੂੰ ਕੌਣ ਕੰਪਰੋਮਾਈਜ਼ ਕਰਾਉਣ ਵਾਲਾ ਹੁੰਦਾ? ਮੈਂ ਜੀ ਚਲੋ ਜੀ ਨਾ 2 ਘੰਟੇ ਜੀ ਮੈਨੂੰ ਐਸਐਚਓ ਸਾਹਿਬ ਨੇ ਥਾਣੇ 'ਚ ਬਿਠਾਲ ਕੇ ਰੱਖਿਆ। ਉਸ ਤੋਂ ਬਾਅਦ ਜੀ ਮੈਂ ਇਹਦੇ ਐਮਐਲਏ ਦੇ ਆਫਿਸ ਦੇ ਵਿੱਚ ਗਿਆ। ਆਫਿਸ ਦੇ ਵਿੱਚ ਹਜੇ ਐਂਟਰੀ ਹੋਈ ਸੀ ਮੇਰੀ। ਉਸ ਤੋਂ ਬਾਅਦ ਇਹ ਕਹਿੰਦਾ ਜੀ ਤੇਰਾ ਤਾਂ ਆਮ ਪਾਰਟੀ ਨਾਲ ਕੋਈ ਸੰਬੰਧ ਹੀ ਨਹੀਂ ਹੈਗਾ, ਵੀ ਅਸੀਂ ਤੇਰੀ ਮਦਦ ਕੀ ਕਰਨਾ। ਮੈਂ ਕਿਹਾ ਸਰ, ਮੇਰੀ ਬੇਨਤੀ ਸੁਣੋ ਵੀ 14 ਸਾਲ ਦਾ ਬੱਚਾ, 3 ਦਿਨ ਹੋ ਗਏ ਪੁਲਿਸ ਨੇ ਅਰੈਸਟ ਕਰਿਆ ਹੈ, 3 ਦਿਨ ਹੋ ਗਏ ਪਰਿਵਾਰ ਦੇ ਨਾਲ ਬੜਾ ਧੱਕਾ ਹੋ ਰਿਹਾ, ਜਲੀਲ ਹੋ ਰਿਹਾ ਪਰਿਵਾਰ, ਵੀ ਇਸ ਕਰਕੇ ਸਾਡੀ ਵੀ ਸੁਣੋ। ਇਹਨੇ ਜੀ ਕੋਈ ਮੇਰੀ ਗੱਲਬਾਤ ਨਹੀਂ ਸੁਣੀ। ਇਹ ਜੀ ਗੱਡੀ ਜੀ ਬੈਠਿਆ, ਮੈਂ ਫਿਰ ਵੀ ਗੱਡੀ ਤੱਕ ਗਿਆ, ਇਹਦੀ ਮਿੰਨਤਾਂ ਕੀਤੀਆਂ, ਮੈਂ ਸਰ ਇਹ ਗੱਲ ਠੀਕ ਨਹੀਂ, ਮੇਰੀ ਸੁਣੋ। ਇਹਨੇ ਕੋਈ ਮੇਰੀ ਗੱਲ ਸੁਣਾਈ ਨਹੀਂ ਕੀਤੀ। ਉਸ ਤੋਂ ਬਾਅਦ ਜੀ ਮੈਂ ਇਹਦੇ ਦਫ਼ਤਰ 'ਚ ਬੈਠਿਆ, 10-15 ਕੁ ਮਿੰਟ ਬੈਠਿਆ ਜੀ।
ਅੱਛਾ ਜੀ।
ਗਿਆਨ ਸਿੰਘ, ਬਾਕੀ ਜਿਹੜੇ ਆਲੇ ਦੁਆਲੇ ਦੇ ਚਮਚੇ ਸੀ, ਜਿਨ੍ਹਾਂ ਚਮਚਿਆਂ ਨੇ ਮੇਰੇ ਖਿਲਾਫ ਫੋਨ ਵੀ ਕਰਾਇਆ ਅਤੇ ਉਹ ਸਾਡੇ ਪਿੰਡ 'ਚ ਪਹਿਲੇ ਵੀ ਇੰਟਰਫੇਅਰ ਬਹੁਤ ਕਰਦੇ ਰਹੇ ਨੇ। ਉਸ ਤੋਂ ਬਾਅਦ ਜੀ ਇਹਦੇ ਚਮਚੇ ਦੀ ਮੈਂ ਜੀ ਉੱਥੇ ਭੁੱਬਾ ਮਾਰ ਕੇ ਰੋਇਆ ਵੀ। ਤਾਂ ਉਹਨਾਂ ਨੂੰ ਜਿਹੜੇ ਆਮ ਬੰਦੇ ਦੀ ਉਹਨਾਂ ਦੇ ਚਮਚੇਗਿਰੀ ਸਮਾਂ ਤਮਾਸ਼ਬੀਨੀ ਕਰਦੇ ਰਹੇ, ਮੇਰੀ ਕੋਈ ਉਹਨਾਂ ਨੇ ਇੱਕ ਗੱਲ ਨਹੀਂ ਸੁਣੀ। ਉਸ ਤੋਂ ਬਾਅਦ ਜੀ ਮੈਂ ਇਹਦੀ ਜਿਹੜੀ ਸ਼ਿਕਾਇਤ ਹੈ ਵਿਨੋਦ ਐਸਐਚਓ ਦੀ, ਸੀਐਮ ਸਾਹਿਬ ਨੂੰ ਕੀਤੀ, ਡੀਜੀਪੀ ਸਾਹਿਬ ਨੂੰ ਕੀਤੀ ਅਤੇ ਐਸਐਸਪੀ ਸੰਬੰਧਕ ਨੂੰ ਕੀਤੀ ਵੀ ਜੀ ਮੇਰੇ ਨਾਲ ਮੈਂ ਇੱਕ ਐਜ਼ ਤੌਰ 'ਤੇ ਸਮਾਜ ਸੇਵਕ ਤੌਰ 'ਤੇ ਮੈਂ ਇਹਨਾਂ ਦੀ ਮਦਦ ਕਰਨ ਗਿਆ ਸੀ ਪਰਿਵਾਰ ਦੀ, ਵੀ ਮੈਨੂੰ ਜੀ 2 ਘੰਟੇ ਬਿਨਾਂ ਮਤਲਬ 'ਤੇ ਬਿਠਾਲਿਆ ਗਿਆ। ਚਲੋ ਜੀ, ਉਹਨਾਂ ਨੇ ਫਿਰ ਸੀਐਮ ਸਾਹਿਬ ਨੇ, ਡੀਜੀਪੀ ਸਾਹਿਬ ਨੇ, ਐਸਐਸਪੀ ਸਾਹਿਬ ਨੇ ਉਸ ਟਾਈਮ ਦਾ ਸੰਬੰਧਕ ਵਿਨੋਦ ਐਸਐਚਓ ਨੂੰ ਸਸਪੈਂਡ ਕਰਿਆ ਗਿਆ। ਸਸਪੈਂਡ ਕਰਨ ਤੋਂ ਬਾਅਦ ਜੀ ਹੁਣ ਗੱਲ ਇਹ ਹੈ ਜੀ, ਅਸੀਂ ਆਪਣਾ ਆਰਾਮ ਨਾਲ ਬੈਠੇ ਹਾਂ, ਸਾਡੀ ਜਦ ਸੁਣਾਈ। ਉਸ ਤੋਂ ਬਾਅਦ ਸਾਨੂੰ ਸੰਤੁਸ਼ਟੀ ਨਾ ਹੋਈ ਜੀ। ਇਹਦਾ ਜਿਹੜਾ ਜੀਜਾ ਸੀ ਗਿਆਨ ਸਿੰਘ ਜੀ, ਇੱਥੇ ਆ ਕੇ ਪਿੰਡ ਘੜਾਣੀ 'ਚ ਆ ਕੇ ਜਿਹੜਾ ਸੰਬੰਧਕ ਪਰਿਵਾਰ ਸੀ ਬੱਚੇ ਵਾਲਾ, ਉਹਨੂੰ ਧਮਕੀਆਂ ਲੱਗਿਆ ਦੇਣ ਵੀ ਜਾਂ ਤਾਂ ਕੰਪਰੋਮਾਈਜ਼ ਕਰ ਲੈ ਜਾਂ ਫਿਰ ਤੇਰੇ 'ਤੇ ਪਰਚਾ ਦਰਜ ਕਰਾਉਂ। ਵੀ ਇਸ ਕਰਕੇ ਜੀ ਮੈਂ ਮਨ ਦੁਖੀ ਹੋ ਕੇ ਫਿਰ ਜੀ ਮੇਰਾ ਐਸਾ ਮੈਂ ਫਿਰ ਪਿੱਛੇ ਹਟਣ ਦੀ ਕੋਸ਼ਿਸ਼ ਕੀਤੀ। ਪਾਰਟੀ 'ਚ ਹੈਗਾ, ਪਾਰਟੀ ਲਈ ਕੰਮ ਕਰ ਰਿਹਾ ਅਤੇ ਐਸੀ ਗੱਲ ਨਹੀਂ ਹੈ। ਮੈਂ ਭਗਵੰਤ ਮਾਨ ਜੀ ਦੀ ਸੋਚ 'ਤੇ ਕੰਮ ਕਰ ਰਿਹਾ। ਉਹਨਾਂ ਦੇਖੋ ਜ਼ਿਮੀਂਦਾਰਾਂ ਦੇ ਜਿੰਨੇ ਅਸੀਂ ਬਿੱਲ ਮਾਫ ਕੀਤੇ ਨੇ ਅਤੇ ਕਰਜ਼ ਵੀ ਮਤਲਬ ਮਾਫ ਦੀ ਕਿਨਾਰੇ ਹੀ ਹੈ ਸਮਝ ਲਓ। ਹੋਰ ਵੀ ਬਿਜਲੀ ਫ੍ਰੀ ਕੀਤੀ ਹੈ, ਅੰਨ ਜੋ ਵੀ ਹੈਗਾ ਸਾਰਾ ਸਿਸਟਮ ਫ੍ਰੀ ਕੀਤਾ ਹੈ, ਯਾਨੀ ਲੋਕ ਸੁੱਖ ਨੇ, ਭ੍ਰਿਸ਼ਟਾਚਾਰ ਖਤਮ ਹੋ ਗਿਆ। ਜੋ 70 ਸਾਲ ਦੇ ਭ੍ਰਿਸ਼ਟਾਚਾਰ ਸੀ ਉਹ ਖਤਮ ਹੋਇਆ। ਸਾਡੇ ਭਗਵੰਤ ਮਾਨ ਜੀ ਬਹੁਤ ਯਾਨੀ ਸ਼ਰੀਫ ਆਦਮੀ ਨੇ ਔਰ ਵਧੀਆ ਕਾਬਲੀਅਤ ਮੁੱਖ ਮੰਤਰੀ ਨੇ ਸਾਡੇ, ਜਿਹੜੇ ਅਫਸਰਸ਼ਾਹੀ ਸਾਡੀ ਹੈ ਪੈਲ ਹਲਕੇ ਦੀ, ਪੂਰੀ ਪੰਜਾਬ ਦੀ ਪੂਰੀ ਮਤਲਬ ਤਨਮਾਈ ਨਾਲ ਕੰਮ ਕਰ ਰਹੀ ਹੈ, ਕੋਈ ਐਸੀ ਗੱਲ ਨਹੀਂ ਹੈਗੀ।
ਡਾਕਟਰ ਸਾਹਿਬ, ਜਿਹੜਾ ਤੁਸੀਂ ਦੱਸਿਆ ਕਿ ਦਲਿਤ ਬੱਚਾ ਸੀਗਾ ਜਿਸ ਦੀ ਤੁਸੀਂ ਮਦਦ ਕਰਨ ਵਾਸਤੇ ਗਏ ਸੀਗੇ, ਤੁਸੀਂ ਤਾਂ ਇੱਕ ਪਾਰਟੀ ਦੇ ਲੀਡਰ ਹੋਣ ਦੇ ਨਾਤੇ, ਵਰਕਰ ਹੋਣ ਦੇ ਨਾਤੇ ਉਸ ਬੱਚੇ ਦੀ ਮਦਦ ਕੀਤੀ। ਇਸ ਵਿੱਚ ਜੋ ਹਲਕਾ ਵਿਧਾਇਕ ਸੀ, ਇਹਨਾਂ ਨੂੰ ਕੀ ਦਿੱਕਤ ਸੀ?
ਇਹਨਾਂ ਨੂੰ ਦਿੱਕਤ ਇਹ ਸੀ ਜੀ, ਜਿਹੜੇ ਇਹਦੇ ਚਮਚੇ ਸੀ ਆਲੇ ਦੁਆਲੇ ਦੇ, ਉਹਨਾਂ ਦੇ ਕੁਛ ਇੱਥੇ ਕੋਈ ਮਾੜੀ ਮੋਟੀ ਜਾਣ ਪਛਾਣ ਤੀ। ਉਹ ਪਹਿਲਾਂ ਵੀ ਸਾਡੇ ਪਿੰਡ 'ਚ ਇੰਟਰਫੇਅਰ ਕਰਦੇ ਨੇ। ਇੰਟਰਫੇਅਰ ਕਰਨ ਦੇ ਜੀ ਮੈਂ ਇੱਕ ਦੋ ਵਾਰੀ ਨਿਊਜ਼ ਵੀ ਲਾਈ ਵੀ ਜਿਹੜਾ ਕਾਂਗਰਸੀ ਅਕਾਲੀਆਂ ਧੱਕਾ ਸ਼ਾਹੀ ਹੈ, ਉਹ ਬੰਦੇ ਚਾਹੁੰਦੇ ਨੇ ਵੀ ਸ਼ਰਮਾ ਮੂਹਰੇ ਆਵੇ। ਉਹ ਚਾਹੁੰਦੇ ਵੀ ਸਾਡੇ ਜਿਹੜੇ ਰਿਸ਼ਤੇਦਾਰ ਘੜਾਣੀ ਕਲਾਂ ਆਲੇ ਦੁਆਲੇ ਪਿੰਡਾਂ ਦੇ ਇੱਕ ਦੋ ਹੈਗੇ ਨੇ, ਉਹ ਚਾਹੁੰਦੇ ਵੀ ਸ਼ਰਮਾ ਪਿੱਛੇ ਜਿਹੜੇ ਸੀ ਆਪਣੇ ਜਿਹੜੇ ਰਿਸ਼ਤੇਦਾਰਾਂ ਨੂੰ ਹੈ ਗੈਰ ਪਾਰਟੀਆਂ ਦੇ ਵਿੱਚ, ਉਹਨਾਂ ਨੂੰ ਮੂਹਰੇ ਲਾਈਏ ਅਤੇ ਇਹਨੂੰ ਪਿੱਛੇ ਹਟਾਈਏ। ਉਹੀ ਗੱਲ ਹੋਈ ਜੀ। ਇਹ ਜਿਹੜੇ ਘੜੰਮ ਚੌਧਰੀ ਸੀ ਪਿੰਡ ਦੇ ਵਿੱਚ, ਇਹ ਇਹਨਾਂ ਦਾ ਕੰਮ ਕੀ ਹੈ ਜੀ? ਇਹ ਵੋਟ ਤਾਂ ਇਹਨਾਂ ਦੇ ਪਿੰਡ 'ਚ ਹੁੰਦੀ ਨਹੀਂ। ਇਹ ਕੀ ਕਰਦੇ ਨੇ, ਇੰਤਜ਼ਾਰ 'ਚ ਰਹਿੰਦੇ ਵੀ ਕਿਹੜਾ ਬੰਦਾ ਜਿੱਤਦਾ, ਉਸੇ ਦੇ ਅਸੀਂ ਲੱਡੂ ਵੰਡ ਦਈਏ। ਫਿਰ ਉਹ ਅਸੀਂ ਸੀਨੀਅਰ ਬਣ ਜਾਂਦੇ ਨੇ ਜੀ। ਉਹਨਾਂ ਦੀ ਕੋਈ ਸ਼ਮੂਲੀਅਤ ਨਹੀਂ ਹੁੰਦੀ। ਜਿਹੜੇ ਟਕਸਾਲੀ ਵਰਕਰ ਸੀ ਪਾਰਟੀ ਦੇ ਅੰਦਰ ਪੂਰੀ ਮਦਦ ਕੀਤੀ ਆਮ ਪਾਰਟੀ, ਜਿਹੜੇ ਇਕੱਲੇ ਇਕੱਲੇ ਬੂਥਾਂ ਦੇ ਪਿੰਡਾਂ ਦੇ ਵਿੱਚ ਬੈਠੇ ਸੀ, ਉਹਨਾਂ ਦੀ ਕੋਈ ਸੁਣਾਈ ਨਹੀਂ ਹੋ ਰਹੀ। 2 ਸਾਲ ਦੇ ਅੰਦਰ MLA ਸਾਹਿਬ ਨੇ ਕਿਸੇ ਸੁਣਾਈ ਨਹੀਂ ਕੀਤੀ। ਵਰਕਰ ਨੂੰ ਇਹਨਾਂ ਨੇ ਪਛਾਣਿਆ ਹੀ ਨਹੀਂ ਹੈ ਵੀ ਕੌਣ ਵਰਕਰ ਹੈ, ਕੌਣ ਹੈ, ਕੌਣ ਨਹੀਂ। ਤਾਂ ਇਹਨੇ ਸਿਰਫ ਆਪਣੇ ਰਿਸ਼ਤੇਦਾਰ ਬਿਠਾਲੇ ਹੋਏ ਨੇ ਉੱਥੇ ਦਫ਼ਤਰ ਦੇ ਅੰਦਰ। ਕੋਈ ਸ਼ਮੂਲੀਅਤ ਇਲਾਕੇ ਦੇ ਅੰਦਰ ਐਸਾ ਬੰਦਾ ਹੈ ਨਹੀਂ ਜਿਹੜਾ ਜਾਣੇ ਵੀ ਕਿਹੜੇ ਵਰਕਰ ਨੇ ਸਾਡੇ ਲਈ ਕੀ ਕੀਤਾ, ਕੀ ਨਹੀਂ ਕੀਤਾ।
ਡਾਕਟਰ ਸਾਹਿਬ, ਪੂਰਾ ਹਲਕਾ ਜਾਣਦਾ ਕਿ ਤੁਸੀਂ ਉਹ ਵਿਅਕਤੀ ਹੋ ਜੋ ਜਦੋਂ 3 ਸਾਲ ਪਹਿਲਾਂ ਚੋਣਾਂ ਹੋਈਆਂ ਸੀ ਤੇ ਤੁਸੀਂ ਇਕੱਲੇ ਬੰਦੇ ਸੀਗੇ ਜਿਨ੍ਹਾਂ ਨੇ ਪਿੰਡ ਦੇ ਵਿੱਚ ਬੂਥ ਲਗਾਇਆ ਸੀ ਤੇ ਬੜੀ ਦਲੇਰੀ ਤੇ ਜਜ਼ਬੇ ਦੇ ਨਾਲ ਤੁਸੀਂ ਪਾਰਟੀ ਲਈ ਕੰਮ ਕੀਤਾ। ਕੀ ਹਲਕਾ ਵਿਧਾਇਕ ਨੂੰ ਇਹ ਗੱਲ ਨਹੀਂ ਪਤਾ, ਜਦੋਂ ਕਿ ਪੂਰੇ ਹਲਕੇ ਦੇ ਲੋਕ ਤੁਹਾਡੀ ਇਸ ਗੱਲ ਕਰਕੇ ਪ੍ਰਸ਼ੰਸਾ ਕਰਦੇ ਨੇ, ਪਰ ਹਲਕਾ ਵਿਧਾਇਕ ਤੁਹਾਡੇ ਉਲਟ ਚੱਲਿਆ, ਕਾਰਨ ਕੀ ਹੈ?
ਦੇਖੋ ਜੀ, ਇਹ ਜਿਹੜੀ ਮੈਸੇਜ ਹੈ, ਧਰਮ ਪਤਨੀ MLA ਸਾਹਿਬ ਦੀ, ਇਹਨਾਂ ਨੂੰ ਸਾਰਾ ਕੁਛ ਪਤਾ ਸੀ, ਮੇਰੇ ਨਾਲ ਬੂਥਾਂ 'ਤੇ ਰਹੇ ਨੇ। ਸਮਾਂ ਇੱਕ ਦੋ ਵਾਰੀ ਝੜਪ ਮੇਰੀ ਮੈਡਮ ਦੇ ਕੋਲ ਸੀ, ਘੜੰਮ ਚੌਧਰੀਆਂ ਜਿਹੜੇ ਕਾਂਗਰਸੀ ਉਹਨਾਂ ਨੇ ਮੇਰੇ ਨਾਲ ਲਾਈ। ਫਿਰ ਅਸੀਂ ਬੂਥਾਂ 'ਤੇ ਮੈਡਮ ਨੇ ਆਹ ਬਕਾਇਦਾ ਮੈਨੂੰ ਕਿਹਾ ਸੀ ਗੁਰਦੁਆਰੇ ਦੇ ਕੋਲ ਖੜ੍ਹ ਕੇ ਵੀ ਸ਼ਰਮਾ ਜੀ, ਤੁਸੀਂ ਸਾਡੇ ਪਰਿਵਾਰ ਨਾਲ ਚਟਾਨ ਵਾਂਗੂ ਖੜ੍ਹੇ ਹੈ, ਆਹ ਤੁਸੀਂ ਜਿਹੜੀ ਮਿਹਨਤ ਕਰ ਰਹੇ ਆ ਤੁਹਾਡਾ ਅਸੀਂ ਮੁੱਲ ਪਾਵਾਂਗੇ, ਜਿਵੇਂ ਤੁਸੀਂ ਕਹੋਗੇ ਪਿੰਡ 'ਚ ਉਵੇਂ ਅਸੀਂ ਕਰਿਆ ਕਰਾਂਗੇ।
ਜਿਸ ਤਰ੍ਹਾਂ ਡਾਕਟਰ ਸਾਹਿਬ ਤੁਸੀਂ ਦੱਸਿਆ ਕਿ ਤੁਹਾਡੇ ਹਲਕਾ ਵਿਧਾਇਕ ਨਾਲ ਜੋ ਸੰਬੰਧ ਨੇ ਉਹਨਾਂ 'ਚ ਖਟਾਸ ਪੈਦਾ ਹੋ ਚੁੱਕੀ ਹੈ, ਪਰੰਤੂ ਹਾਈ ਕਮਾਂਡ ਨਾਲ ਤੁਹਾਡੇ ਸੰਬੰਧ ਬਿਲਕੁਲ ਸੁਖਾਵੇਂ ਨੇ ਅਤੇ ਤੁਸੀਂ ਪਾਰਟੀ ਵਿੱਚ ਬਣੇ ਰਹਿਣਾ ਚਾਹੁੰਦੇ ਹੋ। ਤੁਹਾਡਾ ਅੱਗੇ ਕੀ ਵਿਚਾਰ ਆ ਕਿ ਤੁਸੀਂ ਇਸ ਪਾਰਟੀ ਨੂੰ ਛੱਡ ਕੇ ਦੁਬਾਰਾ ਆਪਣੀ ਜੋ ਮਾਂ ਪਾਰਟੀ ਤਾਂ ਜਿਸ ਲਈ ਤੁਸੀਂ ਲੰਬਾ ਸਮਾਂ ਸੰਘਰਸ਼ ਕੀਤਾ, ਉੱਚ ਸੇਵਾਵਾਂ ਦਿੱਤੀਆਂ, ਕਾਂਗਰਸ ਪਾਰਟੀ ਵਿੱਚ ਦੁਬਾਰਾ ਤੁਸੀਂ ਜਾਓਗੇ ਜਾਂ ਇਸੇ ਪਾਰਟੀ 'ਚ ਬਣੇ ਰਹੋਗੇ?
ਦੇਖੋ ਜੀ, ਮੈਂ ਐਜ਼ ਦੇ ਤੌਰ 'ਤੇ ਸੱਚੇ ਸੁੱਚੇ ਵਰਕਰ ਹਾਂ, ਸੱਚੀ ਗੱਲ ਰੱਖਣ ਵਾਲੇ ਹਾਂ ਅਤੇ ਜਿਹੜੀ ਚੀਜ਼ ਛੱਡਤੀ ਅਸੀਂ ਮੈਂ ਉਹਦੇ 'ਚ ਜਾਵਾਂ। ਅਸੀਂ CM Bhagwant Mann ਦੀ ਸੋਚ ਨਾਲ, ਉਹ ਕੇਜਰੀਵਾਲ ਦੇ ਨਾਲ ਮੈਂ ਜੁੜਿਆ, ਉਹ ਵਰਕਰ ਐਜ਼ ਦੇ ਤੌਰ 'ਤੇ ਅਸੀਂ ਆਹੀਂ ਕਰਾਂਗੇ ਵੀ ਆਮ ਪਾਰਟੀ ਨੂੰ ਅਸੀਂ ਪੂਰੀ ਮਦਦ ਕਰਾਂਗੇ ਦਿਲੋਂ। ਔਰ ਐਸੀ ਗੱਲ ਨਹੀਂ ਹੈ, ਠੀਕ ਹੈ ਜੇ ਇੱਕ ਪਰਿਵਾਰ ਦੇ ਅੰਦਰ ਬੰਦਾ ਇੱਕ ਮਾੜਾ ਹੁੰਦਾ ਤਾਂ ਪਰਿਵਾਰ ਨਹੀਂ ਛੱਡਿਆ ਜਾਂਦਾ। ਅਸੀਂ ਸਿਰਫ ਭਗਵੰਤ ਮਾਨ ਜੀ ਨਾਲ, ਮੁੱਖ ਮੰਤਰੀ ਸਾਹਿਬ ਨਾਲ ਖੜ੍ਹੇ ਹਾਂ।
ਬਿਲਕੁਲ ਡਾਕਟਰ ਸਾਹਿਬ, ਤੁਸੀਂ ਇਹ ਸਹੀ ਕਿਹਾ, ਜੋ ਹਲਕੇ ਦੇ ਲੋਕਾਂ ਦੀ ਆਵਾਜ਼ ਹੈ ਕਿ ਉਹਨਾਂ ਦੀ ਨਾਰਾਜ਼ਗੀ ਹਲਕਾ ਵਿਧਾਇਕ ਨਾਲ ਹੋ ਸਕਦੀ ਹੈ, ਪਰੰਤੂ ਜੋ ਸੈਂਟਰ ਦੀ ਕਮਾਂਡ ਹੈ, ਜੋ ਸਰਦਾਰ ਭਗਵੰਤ ਸਿੰਘ ਮੁੱਖ ਮੰਤਰੀ ਨੇ, ਲੋਕ ਉਹਨਾਂ ਦੀਆਂ ਜੋ ਨੀਤੀਆਂ ਨੇ, ਜੋ ਉਹਨਾਂ ਦੀਆਂ ਪਾਲਿਸੀਆਂ ਨੇ, ਉਹਨਾਂ ਦੇ ਪਾਲਿਸੀਆਂ ਜੋ ਰਿਆਇਤਾਂ ਸਹੂਲਤਾਂ ਆਮ ਪਬਲਿਕ ਨੂੰ ਦਿੱਤੀਆਂ ਗਈਆਂ ਨੇ, ਉਹਨਾਂ ਦਾ ਭਰਪੂਰ ਸਮਰਥਨ ਕਰਦੇ ਨੇ। ਅਖੀਰ ਵਿੱਚ ਡਾਕਟਰ ਸਾਹਿਬ, ਤੁਸੀਂ ਜੋ ਹਲਕੇ ਦੇ ਵੋਟਰ ਨੇ ਇਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਵੋਟਰਾਂ ਤਾਂ ਮੈਂ ਆਹੀ ਸੰਦੇਸ਼ ਦੇਣਾ ਚਾਹੁੰਦਾ ਵੀ ਦੇਖੋ, MLA ਕਰਕੇ ਤੁਸੀਂ ਨਾਰਾਜ਼ ਨਾ ਹੋ। ਤੁਸੀਂ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਸਾਡੇ ਭਗਵੰਤ ਮਾਨ ਜੀ, ਉਹਨਾਂ ਕੋਲ ਆਪਾਂ ਸਾਰੇ ਗੱਲ ਰੱਖਾਂਗੇ, ਉਹ ਸੁਣਨਗੇ। ਤੁਸੀਂ ਜਿਹੜੀ ਆਮ ਪਾਰਟੀ ਨੂੰ ਦਿਨ ਰਾਤ ਕਰਕੇ ਜਿਤਾਓ, ਪਰ ਇੰਨਾ ਕੁ ਜ਼ਰੂਰ ਹੈ ਜੀ, 2 ਸਾਲ ਦੇ ਵਿੱਚ MLA ਸਾਹਿਬ ਨੇ ਕਿਸੇ ਦੀ ਖਬਰਸਾਰ ਨਹੀਂ ਸੁਣੀ। ਇਸ ਕਰਕੇ ਜਿਹੜਾ ਵੋਟ ਦਾ ਸ਼ੇਅਰ ਹੈ ਉਹ ਫਰਕ ਪਊਗਾ। ਉਹ ਵੀ ਜਿਹੜੀ ਵੋਟਾਂ ਪੈਣੀਆਂ ਨੇ ਤਾਂ ਭਗਵੰਤ ਮਾਨ ਜੀ ਕਰਕੇ ਪੈਣੀਆਂ ਨੇ।
ਠੀਕ ਹੈ, ਧੰਨਵਾਦ।
ਠੀਕ ਹੈ।
ਡਾਕਟਰ ਸਾਹਿਬ, ਜਿਸ ਤਰ੍ਹਾਂ ਕਿ ਪਿੰਡਾਂ ਵਿੱਚ ਆਮ ਦੇਖਣ ਨੂੰ ਮਿਲਦਾ ਹੈ ਵੀ ਜਦੋਂ ਘਰ ਦੇ ਵਿੱਚ ਕੋਈ ਵਿਆਹ ਸ਼ਾਦੀ ਹੁੰਦੀ ਹੈ, ਜੋ ਉਸ ਵਿੱਚ ਕੋਈ ਸਾਡਾ ਕੋਈ ਦੋਸਤ, ਰਿਸ਼ਤੇਦਾਰ, ਕੋਈ ਸ਼ਰੀਕ ਨਾਰਾਜ਼ ਹੋਇਆ ਹੁੰਦਾ, ਅਸੀਂ ਉਸ ਨੂੰ ਮਨਾ ਲੈਂਦੇ ਹਾਂ। ਲੋਕਤੰਤਰ ਦੇ ਵਿੱਚ ਜੋ ਚੋਣਾਂ ਹੁੰਦੀਆਂ ਨੇ ਉਹ ਕਿਸੇ ਵਿਆਹ ਤੋਂ ਘੱਟ ਨਹੀਂ ਹਨ। ਕਿ ਤੁਹਾਡੀ ਨਾਰਾਜ਼ਗੀ ਜੱਗ ਜ਼ਾਹਿਰ ਹੈ ਅਤੇ ਤੁਹਾਨੂੰ ਕੋਈ ਪਾਰਟੀ ਦਾ ਕੋਈ ਨੁਮਾਇੰਦਾ ਵਿਧਾਇਕ ਤੋਂ ਬਿਨਾਂ ਕੋਈ ਹੋਰ ਪਾਰਟੀ ਦਾ ਜੋ ਲੀਡਰ ਹੈ ਤੁਹਾਨੂੰ ਮਨਾਉਣ ਵਾਸਤੇ, ਤੁਹਾਨੂੰ ਕਨਵਿੰਸ ਕਰਨ ਵਾਸਤੇ, ਤੁਹਾਨੂੰ ਨਾਲ ਤੋਰਨ ਵਾਸਤੇ ਤੁਹਾਡੇ ਤੱਕ ਉਹਨਾਂ ਨੇ ਕੋਈ ਪਹੁੰਚ ਕੀਤੀ ਆ?
ਜੀ, ਮੈਨੂੰ GP ਸਾਹਿਬ ਦੇ 2-3 ਫੋਨ ਆਏ ਨੇ, ਕਹਿੰਦਾ ਵੀ ਸ਼ਰਮਾ ਜੀ ਤੁਸੀਂ ਪੂਰੇ ਐਕਟਿਵ ਹੋ, ਵੀ ਤੁਸੀਂ ਮਦਦ ਕਰੋ ਪਾਰਟੀ ਦੀ। ਮੈਂ ਕਿਹਾ ਦੇਖੋ ਸਰ, ਗੱਲ ਇਹ ਹੈ ਵੀ ਜਦ ਹਲਕੇ ਦਾ MLA ਵਿਧਾਇਕ ਹੀ ਨਹੀਂ ਸਾਨੂੰ ਚਾਹੁੰਦਾ ਉਹੀ ਨਹੀਂ ਸਾਡੇ ਕੋਲ ਕੋਈ ਮੈਸੇਜ ਦਿੰਦਾ, ਕੀ ਗੱਲ ਹੋ ਗਈ ਸਾਡੇ ਤੋਂ। ਉਹਨਾਂ ਨੂੰ ਜਿਤਾ ਕੇ ਦਿਨ ਰਾਤ ਕਰਕੇ ਪਾਰਟੀ 'ਤੇ ਮਿਹਨਤ ਕਰਕੇ, ਤਾਂ ਕੀ ਪਤਾ ਉਹਦੇ ਮਨ 'ਚ ਕੀ ਸਾਡੇ ਪ੍ਰਤੀ ਰੋਸਾ, ਜਿਹੜਾ ਉਸਨੂੰ ਜਿਤਾ ਕੇ ਅਸੀਂ MLA ਬਣਾਇਆ, ਵਿਧਾਨ ਸਭਾ 'ਚ ਭੇਜਿਆ। ਅਸੀਂ ਗੁਰਸਿੱਖ ਹੋਣ ਦੇ ਨਾਤੇ ਵੀ ਸਾਡੇ ਮਨਜਿੰਦਰ ਸਿੰਘ ਗਿਆਸਪੁਰਾ ਬਹੁਤ ਵਧੀਆ ਇਨਸਾਨ ਨਿਕਲਣਗੇ, ਪਰ ਆਹ ਜਿਹੜੀ ਮੇਰੀ ਕੁਰਸੀ ਪਈ ਹੈ, ਇਹਦੇ ਕੋਲ ਆ ਕੇ ਬੈਠੇ ਸੀ ਉਹ ਜਿੱਦਣ ਪਹਿਲੀ ਵਾਰ ਆਏ ਸੀ। ਨਾ ਉਹ ਕਹਿੰਦਾ, ਸ਼ਰਮਾ ਜੀ ਮੈਨੂੰ ਪਿੰਡਾਂ ਦੇ ਰਸਤਿਆਂ ਦਾ ਪਤਾ, ਨਾ ਮੈਨੂੰ ਪਿੰਡਾਂ ਦੇ ਬੰਦਿਆਂ ਦਾ ਪਤਾ, ਮੇਰੇ ਢੋਲ 'ਚ ਦਾਣੇ ਨਹੀਂ ਹੈਗੇ ਵੀ ਹੁਣ ਮੈਂ ਕੀ ਕਰਾਂ। ਅਸੀਂ ਕਿਹਾ ਗੁਰੂ ਘਰ ਅਸੀਂ ਨਿੰਬਸਰ ਬੈਠੇ ਸੀ, ਮੈਂ ਇਹਨਾਂ ਨੂੰ ਕਿਹਾ ਮਾਂ ਵੀ ਦੇਖੋ ਗਿਆਸਪੁਰਾ ਸਾਹਿਬ, ਤੁਹਾਡੇ ਦਾਣੇ ਅਸੀਂ ਇੰਨੇ ਭਰ ਦਿਆਂਗੇ, ਤੁਹਾਨੂੰ ਸਾਂਭਣੇ ਔਖੇ ਹੋ ਜਾਣਗੇ, ਪਰ ਤੁਸੀਂ ਜਿਹੜੀ ਆਹ ਕੁਰਸੀ ਮੇਰੀ ਪਈ ਹੈ ਵੀ ਇੱਥੇ ਮੁੜ ਕੇ ਤੁਸੀਂ ਨਹੀਂ ਆਉਣਾ। ਉਹਨੇ 2 ਸਾਲ ਹੋ ਗਏ ਜੀ ਮੇਰੀ ਕੁਰਸੀ 'ਤੇ ਬੈਠਣ ਦਾ ਕੀ, ਫੋਨ ਤਾਂ ਦੂਰ ਦੀ ਗੱਲ ਹੈ। ਤਾਂ ਆਹ ਜਿਹੜੀ ਤੁਹਾਨੂੰ ਗੱਲ ਦੱਸੀ ਹੈ ਦਲਿਤ ਬੱਚਿਆਂ ਦੀ, ਪਹਿਲੀ ਵਾਰ 2 ਸਾਲ ਦੇ ਵਿੱਚ ਮੈਂ ਇਹਦੇ ਕੋਲ ਕੰਮ ਗਿਆ ਸੀ, ਉਹ ਵੀ ਆਪਣਾ ਨਹੀਂ, ਪਿੰਡ ਪੱਧਰ 'ਤੇ ਜਿਨ੍ਹਾਂ ਨੇ ਵਰਕਰਾਂ ਨੇ ਆਮ ਪਾਰਟੀ ਦੇ ਮੇਰੇ ਕਹਿਣ 'ਤੇ ਦਿਨ ਰਾਤ ਉਹਨਾਂ ਕੀਤੀ, ਉਹਨਾਂ ਦੇ ਬੱਚੇ ਦਾ ਇਹ ਸਿਸਟਮ ਦੀ ਲੜਾਈ ਝਗੜਾ ਸੀ, ਤਾਂ ਬਿਲਕੁਲ ਹੀ ਨਿਰੋਲ ਸੱਚਾਈ ਸੀ। ਪਰ ਇਹਨੇ ਆਪਣੇ ਜਿਹੜੇ ਆਲੇ ਦੁਆਲੇ ਦੇ ਚਮਚੇ ਹੈ ਉਹਦੇ ਮੰਨੀ ਹੈ। ਪਰ ਹੁਣ ਗੱਲ ਇਹ, ਤੁਸੀਂ ਗੱਲ ਕੀਤੀ ਹੈ ਵਿਆਹ ਦੀ, ਵੀ ਜੰਨ ਚੜ੍ਹਦੀ ਹੈ ਵੀ ਬੰਦਾ ਸ਼ਰੀਕ ਨੂੰ ਮਨਾ ਲੈਂਦਾ। ਜਦ ਜੀ ਮੁੰਡੇ ਵਾਲੇ ਨਹੀਂ ਚਾਹੁੰਦਾ ਵੀ ਸਾਡੇ ਸ਼ਰੀਕ ਆਵੇ, ਜਿਹੜਾ ਆਲੇ ਦੁਆਲੇ ਦਾ ਭਾਈਚਾਰਾ ਉਹਦੇ ਇਕੱਲੇ ਦਾ ਮਨਾਉਣ ਦਾ ਕੀ ਫਾਇਦਾ? ਗੱਲ ਇਹ ਹੈ ਨਾ ਜੀ। ਹਾਂ, ਕਿਉਂਕਿ ਇਹਦਾ MLA ਚਾਹੁੰਦਾ ਵੀ ਸਾਡੇ ਨਾਲ ਵਰਕ, ਤਾਂ ਕਿ ਜਿਹੜਾ ਅੱਜ ਦਾ ਮਾਹੌਲ ਹੈ, ਇੱਕ ਇੱਕ ਵੋਟ ਕੀਮਤੀ ਹੈ। ਪਹਿਲਾਂ ਹੁੰਦੀ ਤੀਆਂ ਪਾਰਟੀਆਂ ਕਾਂਗਰਸ ਔਰ ਅਕਾਲੀ, ਹੁਣ ਨੇ ਜੀ 4-5 ਪਾਰਟੀਆਂ ਤਾਂ ਬਣ ਚੁੱਕੀਆਂ, ਹੁਣ ਤਾਂ ਡਿਵਾਈਡ ਹੋ ਗਈ ਨਾ ਵਰਕਰਾਂ ਦੀ। ਜੇ ਅੱਜ ਦੇ ਸਮੇਂ ਦੇ ਵਿੱਚ ਵੀ ਅਸੀਂ ਵਰਕਰਾਂ ਦੀ ਇੱਕ ਇੱਕ ਕੀਮਤ ਦੀ ਆਪਾਂ ਵੋਟ ਨਹੀਂ ਗਿਣਾਂਗੇ, ਤਾਂ ਫਿਰ MLA ਦੀ ਬਹੁਤ ਤਕੜੀ ਸੋਚ ਹੈ ਵੀ ਮੈਂ ਪਤਾ ਨਹੀਂ ਸ਼ਾਇਦ ਪਹਿਲਾਂ ਵਾਂਗੂ ਜਿੱਤਣਾ। ਪਹਿਲਾਂ ਜਿਹੜੇ 70 ਸਾਲ ਦੇ ਵਿੱਚ ਪਾਰਟੀਆਂ ਦੇ ਲੋਕ ਦੁਖੀ ਸੀ, ਹਰੇਕ ਬੰਦਾ ਚਾਹੁੰਦਾ ਸਾਨੂੰ ਬਦਲਾਅ ਆਵੇ, ਤਾਂ ਜੀ ਬਦਲਾਅ ਦੇ ਅੰਦਰ ਲੋਕਾਂ ਨੇ ਆਮ ਪਾਰਟੀ ਨੂੰ ਵੋਟਾਂ ਪਾਈਆਂ ਵੀ ਸ਼ਾਇਦ ਸਾਡਾ ਬਦਲਾਅ ਹੋਊਗਾ, ਸਾਡੀ ਜਿਹੜੀ ਲੀਡਰਸ਼ਿਪ ਹੈ ਗੁਰਸਿੱਖ ਹੈ ਅਤੇ ਪਰਿਵਾਰ ਨੂੰ ਮਿਲਿਆ ਪਹਿਲ ਹਲਕੇ ਨੂੰ, ਵੀ ਸ਼ਾਇਦ ਸਾਡੀ ਇਹ ਵਰਕਰਾਂ ਦੀ ਸੁਣੂਗਾ। ਪਰ ਜੀ ਸੁਣਨਾ ਦਾ ਕੀ ਸੀ, ਮੇਰੇ ਵਰਗੇ ਜਿਹੜੇ ਜੁਝਾਰੂ ਵਰਕਰ ਸੀ, ਬਿਨਾਂ ਕਿਸੇ ਤੋਂ ਬੇਦਾਗ ਨਿਧੜਕ ਹੋ ਕੇ ਅਸੀਂ ਮਦਦ ਕੀਤੀ ਹੈ। ਘੜੰਮ ਚੌਧਰੀ ਕੋਈ ਅਸੀਂ ਪਰਵਾਹ ਨਹੀਂ ਕੀਤੀ। ਜਿਹੜੇ ਘੜੰਮ ਚੌਧਰੀ ਦੇ ਜਿਹੜੀ ਉਹ ਚਾਹੁੰਦੇ ਸੀ ਉਹ ਸਫਲ ਹੋ ਗਏ ਆਪਣੇ ਕੰਮ 'ਚੋਂ ਮੂਹਰੇ ਨੇ, ਅਸੀਂ ਜਿਹੜੇ ਬੂਥ ਲਾਣੇ ਇਲਾਕੇ ਦੇ ਅੰਦਰ ਉਹ ਪਿੱਛੇ ਨੇ।
ਬਿਲਕੁਲ ਡਾਕਟਰ ਸਾਹਿਬ, ਤੁਸੀਂ ਸਹੀ ਕਿਹਾ। ਇਹ ਤੁਹਾਡੇ ਨਾਲ ਨਹੀਂ, ਹਲਕੇ ਦੇ ਬਹੁਤ ਸਾਰੇ ਪਿੰਡ ਸ਼ਹਿਰ ਨੇ ਜਿੱਥੇ ਦੇ ਟਕਸਾਲੀ ਵਰਕਰ ਇਸ ਗੱਲੋਂ ਨਾਰਾਜ਼ ਨੇ ਕਿ ਹੋਰਾਂ ਪਾਰਟੀਆਂ ਦੇ ਜੋ ਘੜੰਮ ਚੌਧਰੀ ਨੇ, ਜੋ ਆਪਣੇ ਨਿੱਜੀ ਮਫਾਦਾਂ ਦੇ ਲਈ ਆਪਣੀਆਂ ਪਾਰਟੀਆਂ ਛੱਡ ਕੇ ਇਸ ਪਾਰਟੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ, ਉਹ ਦੂਜੀਆਂ ਪਾਰਟੀਆਂ ਦੇ ਜੋ ਸੀਗੇ ਘੜੰਮ ਚੌਧਰੀ ਟਕਸਾਲੀ ਵਰਕਰਾਂ ਦੇ ਸਿਰ ਉੱਪਰ ਬਿਠਾ ਦਿੱਤੇ ਗਏ ਨੇ। ਤੁਹਾਡਾ ਜੋ ਰੋਸਾ ਹੈ, ਤੁਹਾਡਾ ਜੋ ਗੁੱਸਾ ਹੈ, ਜੋ ਤੁਹਾਡੀ ਨਾਰਾਜ਼ਗੀ ਹੈ, ਇਹ ਬਿਲਕੁਲ ਜਾਇਜ਼ ਹੈ। ਪਾਰਟੀ ਦੀ ਇੱਕ ਨੈਤਿਕ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਪੁਰਾਣੇ ਟਕਸਾਲੀ ਵਰਕਰਾਂ ਨੂੰ ਨਾਲ ਲੈ ਕੇ, ਉਹਨਾਂ ਦੇ ਮਨਮੁਟਾਵ ਦੂਰ ਕਰਕੇ ਨਾਲ ਲੈ ਕੇ ਤੁਰਦੇ, ਤਾਂ ਕਿ ਪਾਰਟੀ ਵੱਡੇ ਪੱਧਰ ਦੇ ਉੱਪਰ ਵੱਡੇ ਲੀਡ ਦੇ ਨਾਲ ਜਿੱਤ ਪ੍ਰਾਪਤ ਕਰਦੀ।
ਦੇਖੋ ਜੀ, ਜਿਹੜੇ ਮੇਰੇ ਘਰਾਂ ਦੇ ਵਰਕਰ ਸੀ, ਮੇਰੇ ਪਰਿਵਾਰਕ ਰਿਲੇਸ਼ਨ ਦੇ, ਜਿਨ੍ਹਾਂ ਨੇ ਮੈਨੂੰ ਵੋਟਾਂ ਮੇਰੇ ਮੂੰਹ ਕਰਕੇ, ਮੇਰੇ ਪ੍ਰੇਮ ਕਰਕੇ ਪਾਈਆਂ, ਉਹ ਅੱਜ ਜੀ ਆਲਮ ਦੇ ਉਹਨਾਂ ਦੇ ਜਿਹੜੇ ਮਨ ਨੇ ਬਲੁੰਦਰੇ ਗਏ ਵੀ ਜਦ ਸ਼ਰਮਾ ਜੀ ਤੁਹਾਡੇ ਨਾਲ ਆ MLA ਸਾਹਿਬ ਨੇ ਕੀਤੀ ਹੈ, ਵੀ ਅਸੀਂ ਤਾਂ ਗੱਲੇ ਕੀ ਚੀਜ਼ ਹੈ, ਵੀ ਇਸ ਕਰਕੇ ਸਾਡੇ ਹੁਣ ਸਾਨੂੰ ਆਮ ਪਾਰਟੀ ਦੀ ਵੋਟ ਮੰਗਣ ਵਾਸਤੇ ਨਾ ਕਿਹੋ, ਵੀ ਅਸੀਂ ਆਪਣੀ ਮਰਜ਼ੀ ਨਾਲ ਪਾਵਾਂਗੇ। ਫਿਰ ਮੈਂ ਉਹਨਾਂ ਨੂੰ ਮਨਾਇਆ ਵੀ, ਉਹ ਕਿਹਾ ਵੀ ਚਲੋ ਭਾਈਚਾਰਕ ਸਾਂਝ ਹੈ, ਵੀ ਜੇ ਇੱਕ ਪਰਿਵਾਰ 'ਚ ਬੰਦਾ ਗਲਤ ਹੁੰਦਾ ਤਾਂ ਪਰਿਵਾਰ ਨਹੀਂ ਛੱਡਿਆ ਜਾਂਦਾ। ਇਸ ਕਰਕੇ ਮੇਰੀ ਬੇਨਤੀ ਹੈ, ਤੁਸੀਂ ਆ ਜਾਓ ਆਪਣੇ ਘਰਾਂ 'ਚ, ਆਪਣੀ ਪਾਰਟੀ ਦੇ ਭਗਵੰਤ ਮਾਨ ਜੀ ਦੀ ਸੋਚ ਦੇ ਮੁੱਖ ਮੰਤਰੀ ਸਾਹਿਬ ਸਾਡੇ ਬਹੁਤ ਵਧੀਆ ਮੁੱਖ ਮੰਤਰੀ ਸਾਹਿਬ ਨੇ, ਜਿਨ੍ਹਾਂ ਦੀ ਗੱਲ ਪੂਰੀ ਸੁਣਦੇ ਨੇ, ਤਹਿ ਮਨ ਨਾਲ ਸੁਣਦੇ ਨੇ। ਭ੍ਰਿਸ਼ਟਾਚਾਰ 70 ਸਾਲਾਂ ਦਾ ਖਤਮ ਹੋਇਆ। ਇਸ ਕਰਕੇ ਮੈਂ ਉਹਨਾਂ ਨੂੰ ਬੇਨਤੀ ਇਹੀ ਕਰਾਂਗਾ ਵੀ ਆਪਣੇ ਰੋਸੇ ਭੁਲਾ ਕੇ ਮੁੱਖ ਮੰਤਰੀ ਦੀ ਤੁਸੀਂ ਸੋਚ 'ਤੇ ਵੋਟਾਂ ਪਾਓ ਔਰ ਵੱਧ ਤੋਂ ਵੱਧ ਮਦਦ ਕਰੋ।